i'm ਆਸੀ ਵਾਹਿਗੁਰਜ ਜੀ ਦਾ ਖਾਲਸਾ ਵਾਹਿਗੁਰਜ ਜਿੱ ਕੀ ਫਤਿਹ ਸੋ ਲਾਅ ਐਂਡ ਆਰਡਰ ਤੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਸਾਰੇ ਪਾਸੇ ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ ਕਿਹੜੇ ਕਾਨੂੰਨ ਦੀ ਗੱਲ ਕਰਦੇ ਆ ਕਿ ਇਸ ਇੱਕ ਪਾਸੇ ਭਾਈ ਸੰਦੀਪ ਸਿੰਘ ਸਣੀ ਨੂੰ ਇਹਨਾਂ ਨੇ ਸੂਰੀ ਦੇ ਸੋਧਣ ਕਰਕੇ ਸੂਰੀ ਨੂੰ ਸੋਧਣ ਕਰਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਰੱਖਿਆ ਹੋਇਆ ਤੇ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮੁਖੀ ਤਸ਼ੱਦਦ ਹੁੰਦਾ ਤੇ ਕੀਤਾ ਵੀ ਕਿੰਨਾਂ ਵੱਲੋਂ ਜਾਂਦਾ ਜਿਹੜੇ ਪਹਿਲਾਂ ਹੀ ਲੱਖਾਂ ਨੌਜਵਾਨਾਂ ਨੂੰ ਕੋਹ ਕੋਟੇ ਮਾਰਨ ਵਾਲਿਆਂ ਦੇ ਜਿਨ੍ਹਾਂ ਤੇ ਫਰਚੇ ਦਰਜਾ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ ਫਿਰ ਉਹ ਜੇਲ੍ਹਾਂ ਦੇ ਵਿੱਚ ਕਾਦੇ ਬੰਦ ਹੋਏ ਜੀ ਉਹ ਉੱਥੇ ਕੈਦਗਿਆਂ ਨੂੰ ਸਿੱਖ ਕੌਮ ਦੇ ਯੋਧਿਆਂ ਨੂੰ ਤਸ਼ੱਦਦ ਕਰਕੇ ਉਹਨਾਂ ਦੇ ਨਾਲ ਬੇਰ ਵੀ ਕਰਨਗੇ ਬੇਅਦਬੀ ਕਾਦੀ ਕਿਸਾਂ ਦੀ ਬੇਅਦਬੀ ਬੇਅਦਬੀ ਕਾਦੀ ਕੋਠੀ ਸੇਵ ਦੀ ਬੇਅਦਬੀ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਆਪ ਦੇ ਹਮੇਸ਼ਾ ਕੇਸਾਂ ਦੇ ਵਿੱਚ ਦਸਤਾਰ ਦੇ ਵਿੱਚ ਰੱਖਦੇ ਸੀ ਦਸਤਾਰ ਦੀ ਬੇਅਦਬੀ ਤੇ ਪ੍ਰਸ਼ਾਸਨ ਉਥੋਂ ਦਾ ਜਿਹੜਾ ਹੈਗਾ ਕਟੋਕਤ 20 ਜਿਹੜੇ ਜੇਲ੍ਹ ਦੇ ਵਿੱਚ ਉਥੋਂ ਦੇ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਕਿਉਂਕਿ ਉਹਨਾਂ ਨੇ ਕੀ ਦੀ ਸਹਾਇਤਾ ਕੀਤੀ ਉਹਨਾਂ ਨੇ ਉਸ ਬੰਦੇ ਦੀ ਸਹਾਇਤਾ ਕੀਤੀ ਆ ਜਿਹਨੇ ਨੌਜਵਾਨਾਂ ਨੂੰ ਕੋਹ ਤੋਕੇ ਮਾਰਿਆ ਤੇ ਅੱਜ ਉਸੇ ਦੀ ਚਲਦੀ ਅਜੇਲ ਦੇ ਵਿੱਚ ਤੇ ਜੇਲ੍ਹ ਦੇ ਵਿੱਚ ਕੁਰਸੀ ਢਾਹ ਕੇ ਸਾਡੇ ਸਿੱਖ ਕੌਮ ਦੇ ਯੋਧਿਆਂ ਦੇ ਨਾਲ ਉੱਤੇ ਦਸ਼ਦਤ ਕਰਦੇ ਆ ਉਹ ਵੀ ਛੋਟੀ ਨਾਲ ਡਾਂਗ ਨਾਲ ਹਰ ਤਰ੍ਹਾਂ ਨਾਲ ਠੋਡੇ ਮਾਰ ਕੇ ਸਰੀਰ ਦੇ ਵਿੱਚ ਸਿਰ ਦੇ ਵਿੱਚ ਕੀ ਕੀ ਗਵਾ ਮੈਂ ਤੁਹਾਨੂੰ ਤੇ ਉੱਥੋਂ ਦਾ ਜਿਹੜਾ ਹਸਪੀਟਲ ਆ ਮੈਡੀਕਲ ਆ ਮੈਡੀਕਲ ਪ੍ਰਸ਼ਾਸਨ ਵੱਲੋਂ ਸਿਰਫ ਤਿੰਨ ਸੱਟਾਂ ਜਿਹੜੀਆਂ ਦਿਖਾਈਆਂ ਗਈਆਂ ਸੀ ਪਹਿਲਾਂ ਤੇ ਉਸ ਤੋਂ ਬਾਅਦ ਜਦੋਂ ਕੋਰਟ ਨੇ ਉਹਨਾਂ ਨੂੰ ਆਰਡਰ ਕੀਤਾ ਕਿ ਤੁਸੀਂ ਬਾਹਰ ਮੈਡੀਕਲ ਦੇ ਵਿੱਚ ਲੈ ਕੇ ਆਓ ਉਹ ਵੀ ਸਰਕਾਰੀ ਇਹ ਵੀ ਸਰਕਾਰੀ ਤੇ ਉਸ ਦਾ ਰਿਜ਼ਲਟ ਕੀ ਨਿਕਲਿਆ ਕਿ 13 14 ਜਿਹੜੀਆਂ ਉਹ ਸੱਟਾਂ ਵੱਡੀਆਂ ਹੋਈਆਂ ਉਹਨਾਂ ਦੇ ਅੰਦਰ ਅੰਦਰੂਨੀ ਸੱਟਾਂ ਤੇ ਜਿਹੜਾ ਚਮੜੀ ਦਾ ਕੋਹ ਕੋਹ ਕੇ ਚਮੜੀ ਜਿਹੜੀ ਆ ਉਹ ਮੋਟੀ ਕੀਤੀ ਗਈ ਆ ਵੱਡੀ ਕੀਤੀ ਗਈ ਆ ਸੋਜ ਆਈ ਵੀ ਇੰਨੀ ਜਦੋਂ ਭਾਈ ਸੰਦੀਪ ਸਿੰਘ ਸਨੀ ਨੂੰ ਉਥੇ ਲਿਆਂਦਾ ਗਿਆ ਕੋਰਟ ਦੇ ਵਿੱਚ ਉਥੇ ਜਗਾਰਾ ਲਾਉਣਾ ਸੀ ਉਹਨਾਂ ਨੇ ਉਹਦਾ ਹੱਥ ਫੜ ਕੇ ਜਿਹੜਾ ਹੱਥ ਥੱਲੇ ਕਰ ਦਿੱਤਾ ਗਿਆ ਕੀ ਆਪਾਂ ਜਗਾਰਾ ਵੀ ਨਹੀਂ ਲਾ ਸਕਦੇ ਕੀ ਕਾਨੂੰਨ ਦੇ ਮੁਤਾਬਕ ਜਗਾਰਾ ਵੀ ਲਾਉਣਾ ਗਲਤ ਆ ਕੀ ਉਥੇ ੱੱਕੇ ਮਾਰ ਮਾਰ ਕੇ ਮਾਰ ਮਾਰ ਕੇ ਉਹ ਤੋਂ ਬਿਜਾਤ ਤੁਰਿਆ ਨਹੀਂ ਜਾ ਰਿਹਾ ਸੀ ੱੱਕੇ ਮਾਰ ਮਾਰ ਕੇ ਉਹਨੂੰ ਕੋਰਟ ਦੇ ਵਿੱਚ ਲੈ ਕੇ ਗਏ ਤੇ ਫਿਰ ਕੀ ਇਹ ਲਾਅ ਐਂਡ ਆਰਡਰ ਆ ਕਿ ਜੇਲ੍ਹ ਦੇ ਵਿੱਚ ਜੇਲ੍ਹ ਦੇ ਹਸਪੀਟਲ ਵੱਲੋਂ 360 ਤੇ ਬਾਹਰਲੇ ਹਸਪੀਟਲ ਵੱਲੋਂ 13 14 ਸਟਾ ਜੜੀਆਂ ਲਾਨੀਆਂ ਗਈਆਂ ਹੁਣ ਕੀ ਗੱਲ ਕਰਦੇ ਹੋ ਦੇਖੋ ਮੰਗ ਸਾਡੇ ਇਹ ਆ ਕਿ ਪਹਿਲੀ ਗੱਲ ਤਾਂ ਜਿੰਨੇ ਵੀ 15 20 ਜਾਣੇ ਘੋਮਣ ਬ੍ਰਦਰਜ਼ ਵੱਲੋਂ ਤੇ ਭਾਈ ਸੰਦੀਪ ਸਿੰਘ ਸਾਨੀ ਦੇ ਬ੍ਰਦਰ ਵੱਲੋਂ ਐਲਾਨਿਆ ਗਿਆ ਕਿ 20 ਜਾਣੇ ਜਿਹੜੇ ਉਥੋਂ ਦੇ ਸਟਾਫ ਆ ਜਿਹੜਾ ਉਥੋਂ ਦਾ ਪੁਲਿਸ ਮਾਜਮਾ ਭਾਵੇਂ ਉਹ ਸੁਪਰਡੈਂਟਾ ਜੇਲ੍ਹ ਦਾ ਭਾਵੇਂ ਉਹ ਪਹਿਲਾਂ ਜਿਹੜੇ ਤਿੰਨ ਜਾਣੇ ਸੀਗੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋ ਕੇ ਮਾਰਿਆ ਉਹ ਅੰਦਰ ਆ ਉਹਨਾਂ ਦੇ ਵਿੱਚੋਂ ਇੱਕ ਸੂਬਾ ਸਰਾਂ ਦਾ ਜਿਹੜਾ ਉਹ ਜਿਹੜਾ ਹੁਣ ਉਹ ਸੋਧ ਦਿੱਤਾ ਭਾਈ ਸੰਦੀਪ ਸਿੰਘ ਸਾਨੀ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਆ ਜਕਾਰਾ ਲਾਉਣੇ ਐਸੇ ਗੱਲ ਦੇ ਵਿੱਚ ਬੋਲ ਸੋ ਨਿਆ ਰੀਆ ਕਾਰ ਬਹੁਤ ਖੁਸ਼ੀ ਹੋਏ ਇਸ ਗੱਲ ਦੀ ਕਿ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਜਿਹਨੂੰ ਕੇ ਪੀ ਐਸ ਗੱਲ ਵੀ ਪਹਿਰੇ ਹੱਥ ਲਾਉਂਦਾ ਸੀ ਤੇ ਜਿਨੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨਾ ਜਿਹੜੇ ਉਹ ਅੰਦਰ ਰਹਿ ਕੇ ਵੀ ਕੋਕੋ ਕੇ ਮਾਰਦੇ ਨੇ ਸੀਗੇ ਉਹਦਾ ਸੋਧਾ ਲੱਗਿਆ ਅਸੀਂ ਧੰਨਵਾਦ ਕਰਦੇ ਆ ਦੇਖੋ ਇੱਕ ਵੱਡੀ ਗੱਲ ਹੈ ਇੱਕ ਪਾਸੇ ਪੰਜਾਬ ਦੇ ਜਿਹੜੇ ਲੋਕ ਸੀਗੇ ਉਹ ਆਪਣੀਆਂ ਲਾਸ਼ਾਂ ਦੀ ਡਿਮਾਂਡ ਕਰ ਰਹੇ ਸੀ ਨੌਜਵਾਨਾਂ ਦੀ ਕਿ ਸਾਨੂੰ ਲਾਸ਼ਾਂ ਦੇ ਦਿਓ ਇਹ ਸਾਨੂੰ ਦੱਸ ਦਿਓ ਸਾਡੇ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਆ ਤੇ ਇੱਕ ਪਾਸੇ ਸੂਬਾ ਸਰਹੰਦ ਜਿਹੜਾ ਹੁਣ ਸੋਧਿਆ ਗਿਆ ਉਹਦੀ ਲਾਸ਼ ਜਿਹੜਾ ਉਹਦੇ ਘਰ ਦਿਆਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਉਹਨਾਂ ਦੀ ਲਾਸ਼ ਨਹੀਂ ਲੈਣੀ ਦੇਖੋ ਇਹ ਕਿੱਡੀ ਵੱਡੀ ਚੜ੍ਹਦੀ ਕਲਾ ਦੀ ਗੱਲ ਆ ਸੋ ਇਹਦੇ ਵਿੱਚ ਇੱਕ ਕਚਹਿਰੀ ਥੱਲੇ ਆ ਇੱਕ ਕਚਹਿਰੀ ਉੱਪਰ ਆ ਜਿਹੜੀ ਇੱਕ ਕਚਹਿਰੀ ਉੱਪਰ ਆ ਉਹਦੇ ਵਿੱਚ ਜਿਹੜੇ ਸਿੱਖ ਗੌਂਦ ਦੇ ਹਾਲਾ ਜਿਹੜੇ ਉਹ ਸਾਰੇ ਹੁੰਦੇ ਆ ਬੋਲ ਸੋ ਲਿਆ ਸੋ ਲਿਆ ਜੇ ਜੇ ਦੇ ਵਿੱਚ ਤਬਦੀਲੀ ਦੀ ਗੱਲ ਹੋਈ ਸੀਗੀ ਪਰਿਵਾਰ ਨੇ ਵੀ ਪਿਆ ਸੀਗਾ ਵੀ ਤਬਦੀਲੀ ਲੱਗਦੀ ਆ ਦੇਖੋ ਉਹ ਤਬਦੀਲੀ ਬਿਨਾ ਦੱਸੇ ਤੋਂ ਹੋਈ ਪਹਿਲੀ ਗੱਲ ਤਾਂ ਜਿਹੜੀ ਉਹ ਤਬਦੀਲੀ ਆ ਉਹਨਾਂ ਨੇ ਰਾਤ ਦੇ ਰਾਤ ਕਿਉਂ ਕੀਤੀ ਉਹ ਤਾਂ ਕੀਤੀ ਕਿ ਇਹ ਧਰਨਾ ਮੁਜਾਰਾ ਨਾ ਕਰਨ ਇਹ ਇਥੇ ਪ੍ਰੋਟੈਸਟ ਨਾ ਕਰਨ ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਜਾਵੇ ਇਹਦੀ ਮੈਡੀਕਲ ਰਿਪੋਰਟ ਹੋਵੇ ਹਜੇ ਵੀ ਜਿਹੜਾ ਸੀਟੀ ਸਕੈਨ ਦੀ ਗੱਲ ਹੋਈ ਆ ਬਹੁਤ ਸਾਰੇ ਸਕੈਨਾਂ ਦੀ ਗੱਲ ਹੋਈ ਐਕਸ-ਰੇਆਂ ਦੀ ਗੱਲ ਹੋਈ ਜਿਹੜੀ ਡਾਕਟਰ ਸਾਹਿਬ ਵੱਲੋਂ ਕਹੀ ਗਈ ਆ ਉਥੋਂ ਦੇ ਡਾਕਟਰਾਂ ਵੱਲੋਂ ਬੋਰਡ ਵੱਲੋਂ ਪਰ ਉਹ ਅਜੇ ਤੱਕ ਕਰਾਈ ਨਹੀਂ ਗਈ ਆਉਣ ਵਾਲੇ ਸਮੇਂ ਦੇ ਚੱਕ ਵਿੱਚ ਜਿਵੇਂ ਭਾਈ ਸੰਦੀਪ ਸਿੰਘ ਸਣੀ ਦੇ ਬ੍ਰਦਰ ਘੋਮਣ ਬ੍ਰਦਰਸ ਤੇ ਹੋਰ ਪੰਥਕ ਜਥੇਬੰਦੀਆਂ ਜਿਵੇਂ ਐਲਾਨ ਕਰਨੀਆਂ ਉਸ ਐਲਾਨ ਦੇ ਹੱਕ ਦੇ ਵਿੱਚ ਅਸੀਂ ਸਦਾ ਡਟ ਕੇ ਖੜਾਂਗੇ ਫਰੀਦਕੋਟ ਦੇ ਵਿੱਚ ਵੀ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤੇ ਜਿੱਥੇ ਵੀ ਐਲਾਨ ਕਰਨਗੇ ਉਹਨਾਂ ਦੇ ਨਾਲ ਖੜੇ ਜਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਕੌਮ ਤੇ ਬਹੁਤ ਵੱਡਾ ਜ਼ੁਲਮ ਕੀਤਾ ਜਾ ਰਿਹਾ ਉਹ ਵੀ ਸਾਡੇ ਆਪ ਦੇ ਕੰਨੀਓ ਕੀਤਾ ਜਾ ਰਿਹਾ ਸਾਡੇ ਪ੍ਰਸ਼ਾਸਨ ਕੰਨੀਓ ਕੀਤਾ ਜਾ ਰਿਹਾ ਸਾਡੇ ਨੌਜਵਾਨਾਂ ਨੂੰ ਵਾਰ-ਵਾਰ ਫੋਨ ਕਰਕੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਪਰ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਸਾਡੇ ਨੌਜਵਾਨਾਂ ਨੂੰ ਫੋਨ ਨਾ ਕਰੋ ਜੇ ਅਸੀਂ ਕੋਈ ਵੀ ਮੁੱਦੇ ਦੀ ਆਵਾਜ਼ ਚੁੱਕਦੇ ਹਾਂ ਸਾਨੂੰ ਪਹਿਲਾਂ ਅਜ ਤੋਂ 2 ਮਹੀਨੇ ਪਹਿਲਾਂ ਬਿਹਾਰ ਦੇ ਵਿੱਚ ਸਾਡੇ ਪੋਟਰ ਲਾ ਕੇ ਸਾਨੂੰ ਸਿੱਖਾਂ ਨੂੰ ਉਥੋਂ ਇਥੋਂ ਹਿੰਦੁਸਤਾਨ ਚੋਂ ਕੱਢ ਲਈ ਕਿਹਾ ਗਿਆ ਅਸੀਂ ਕਿੱਥੇ ਜਾਵਾਂਗੇ ਸਾਡਾ ਇਹ ਪੰਜਾਬ ਆ ਸਾਡਾ ਪੰਜਾਬ ਆ ਅਸੀਂ ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਉਹ ਅੱਜ ਸਾਡੇ ਮੁੰਡਿਆਂ ਨੂੰ ਫੇਰ ਵਾਰੀ-ਵਾਰੀ ਕਹਿ ਰਹੇ ਆ ਕਿ ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ ਆ ਉਹਨਾਂ ਨੂੰ ਡਿਲੀਟ ਕੀਤਾ ਜਾਵੇ ਅਸੀਂ ਉਹ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਚਾਣੇ ਆਂ ਕਿ ਸਾਨੂੰ ਪੰਜਾਬ ਦੇ ਵਿੱਚ ਦਬਾਇਆ ਨਾ ਜਾਵੇ ਜੇ ਸਾਨੂੰ ਦਬਾਇਆ ਗਿਆ ਇਹ ਉੱਠਣ ਵਾਲੀ ਆਵਾਜ਼ ਬਹੁਤ ਉੱਚੀ ਉੱਠੂਗੀ ਤੇ ਇਹਨਾਂ ਤੋਂ ਸੰਭਾਲੀ ਨਹੀਂ ਜਾਣੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਕੋਣੇ ਸੋਣੇ